ਪਿਆ ਜੀ, ਹੈਨਾ, ਉਹ ਨਗਦੀ ਤੇ ਗੋਲਡ ਲੈ ਗਏ, ਨਹੀਂ ਤਾਂ ਉਹ ਸਮਾਨ ਵੀ ਲੈ ਜਾਂਦੇ, ਸਭ ਕੁਝ ਲੈ ਜਾਂਦੇ ਜੀ।
ਹੂੰ ਹੂੰ
ਇਹ ਇੱਕ ਹਮਲੇ ਦੀ ਸਾਜ਼ਿਸ਼ ਹੈ ਜੀ। ਇਹ ਬਾਕੀ ਪੁਲਿਸ ਇਨਵੈਸਟੀਗੇਸ਼ਨ ਹੋਏਗੀ ਉਹਦੇ।
ਬੀਤੀ ਰਾਤ samana ਵਿੱਚ ਚੋਰਾਂ ਨੇ ਕੀਤਾ ਹੱਥ ਸਾਫ਼, ਤਿੰਨ ਤੋਲੇ ਸੋਨਾ ਅਤੇ ਲੱਖਾਂ ਰੁਪਏ ਲੈ ਕੇ ਹੋਏ ਫਰਾਰ।
ਅਸ਼ਵਨੀ ਜੀ, ਕਿੰਨੇ ਕੁ ਇਹ ਚੋਰੀ ਹੋਈ ਹੈ ਸਾਰੀ ਇਹ?
ਦੇਖੋ, ਅਸੀਂ ਨਾ ਛੇ ਕੁ ਵਜੇ ਚਲੇ ਗਏ ਸੀ ਜੀ।
ਜੀ।
ਅੱਗੇ ਜਿਹੜਾ ਮੇਰਾ ਸੁਰੱਖਿਆ ਕਰਮੀ ਸੀ, ਉਹ ਇੱਥੇ ਸੌਂਦਾ ਸੀਗਾ ਜੀ।
ਜੀ।
ਕੱਲ੍ਹ ਹੀ ਸੁਰੱਖਿਆ ਕਰਮੀ ਨਹੀਂ ਸੁੱਤਾ, ਮੈਨੂੰ ਨਹੀਂ ਪਤਾ ਰਾਤ ਨੂੰ ਬਾਰਾਂ ਵਜੇ ਆਏ ਨੇ, ਇੱਕ ਵਜੇ ਆਏ ਨੇ। ਰੇਕੀ ਪਹਿਲਾਂ ਵੀ ਹੁੰਦੀ ਰਹੀ ਹੈ। ਇਹ ਕਿਸੇ ਦੀ ਸ਼ਰਾਰਤ ਹੈ ਜਾਂ ਕੋਈ ਹ- ਮੇਰੇ ਤੇ ਹਮਲਾ ਹੈ, ਇਹ ਮੈਨੂੰ ਇਹਦੇ ਬਾਰੇ ਕੋਈ ਨਹੀਂ।
ਹੂੰ
ਪੁਲਿਸ ਇਨਵੈਸਟੀਗੇਸ਼ਨ 'ਚ ਸਾਰਾ ਕੁਝ ਪਤਾ ਲੱਗ ਜਾਏਗਾ। ਮੈਂ ਵਾਰ-ਵਾਰ ਪ੍ਰਸ਼ਾਸਨ ਤੋਂ ਪਹਿਲਾਂ ਮੰਗ ਕਰਦਾ ਰਿਹਾ ਵੀ ਸੁਰੱਖਿਆ ਨਾ ਘਟਾਓ। ਜੇ ਅੱਜ ਦੇਖੋ ਇਹ ਚੋਰੀ ਦਾ, ਅੰਦਰ ਸਮਾਨ ਵੀ ਪਿਆ ਜੀ, ਹੈਨਾ, ਉਹ ਨਗਦੀ ਤੇ ਗੋਲਡ ਲੈ ਗਏ, ਨਹੀਂ ਤਾਂ ਉਹ ਸਮਾਨ ਵੀ ਲੈ ਜਾਂਦੇ, ਸਭ ਕੁਝ ਲੈ ਜਾਂਦੇ ਜੀ।
ਹੂੰ ਹੂੰ
ਇਹ ਇੱਕ ਹਮਲੇ ਦੀ ਸਾਜ਼ਿਸ਼ ਹੈ ਜੀ। ਇਹ ਬਾਕੀ ਪੁਲਿਸ ਇਨਵੈਸਟੀਗੇਸ਼ਨ ਹੋਏਗੀ, ਉਹਦੇ 'ਚ ਪਤਾ ਲੱਗ ਜਾਏਗਾ ਜੀ। ਸ਼ਿਵ ਸੈਨਾ ਦਾ ਮੈਂ ਪੰਜਾਬ ਦਾ ਆਗੂ ਹਾਂ ਜੀ, ਪੰਜਾਬ 'ਚ ਐਕਟਿਵ ਪ੍ਰੈਜ਼ੀਡੈਂਟ ਹਾਂ, ਸਮਾਜ ਸੇਵਕ ਹਾਂ। ਜੇ ਸਾਡੇ ਵਰਗੇ ਲੋਕ ਨਹੀਂ ਸੇਫ ਹੈਗੇ ਤੇ ਆਮ ਪਬਲਿਕ ਕਿੰਨੀ ਸੇਫ ਹੋਏਗੀ?
ਹੂੰ
ਅਸੀਂ ਸਰਕਾਰ ਦੀ ਹਰ ਥਾਂ ਐਪਰੀਸ਼ੀਏਟ ਕਰਦੇ ਹਾਂ, ਪ੍ਰਸ਼ੰਸਾ ਕਰਦੇ ਹਾਂ, ਪਰ ਅੱਜ ਮੇਰਾ ਮਨ ਬਹੁਤ ਦੁਖਿਆ ਜਦੋਂ ਸਾਡੇ ਘਰ ਦਾ ਖੁਦ ਨੁਕਸਾਨ ਹੋਇਆ। ਦੇਖੋ ਤੁਸੀਂ, ਐਡਾ ਕੋਸਟਲੀ ਲੋਕ ਹੈ, ਇਹਦੇ ਅੰਦਰ ਐਂਟਰੀ ਨਹੀਂ ਹੋ ਸਕਦੀ ਕਿਸੇ ਤਰ੍ਹਾਂ।
ਹੂੰ ਜੀ।
ਉਹਨਾਂ ਨੇ ਕਿੱਦਾਂ, ਦੇਖੋ ਕਿਸ ਤਰ੍ਹਾਂ ਕਿਵੇਂ ਤੋੜਿਆ, ਇਹ ਟੁੱਟ ਨਹੀਂ ਸਕਦਾ।
ਹੂੰ
ਦੇਖੋ ਉਹਨੇ ਕਿੰਨੇ ਤਰੀਕੇ ਨਾਲ ਤੋੜਿਆ, ਸਾਰੇ ਅੰਦਰ ਬੈੱਡ ਫਰੋਲੇ ਨੇ।
ਹੂੰ ਜੀ।
ਬਾਏ ਦੀ ਵੇ, ਜੇ ਮੈਂ ਨਾ ਘਰ ਹੁੰਦਾ, ਮੇਰੀ ਮਿਸਿਸ ਇਕੱਲੀ ਹੁੰਦੀ, ਮਾਰ ਜਾਂਦੇ ਜੀ।
ਹੂੰ
ਉਹਨੇ ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ, ਇਨਵੈਸਟੀਗੇਸ਼ਨ ਕਰਕੇ ਸਾਨੂੰ ਇਨਸਾਫ ਦਿਵਾਉਣਾ ਚਾਹੀਦਾ ਜੀ।
ਤੇ ਕਿੰਨੇ ਕੁ ਤੁਹਾਡੀ ਜਿਹੜੀ ਚੋਰੀ ਹੋਈ ਹੈ ਸਾਰੀ ਇਹ?
ਦੇਖੋ, ਅੰਦਰ ਇੱਕ ਲੱਖ ਬਾਰਾਂ ਕੁ ਹਜ਼ਾਰ ਰੁਪਇਆ ਪਿਆ ਸੀ ਜੀ ਤੇ ਮਿਸਿਸ ਦੀਆਂ ਵਾਲੀਆਂ ਤੇ ਇੱਕ ਚੈਨੀ ਪਈ ਸੀ ਜੀ।
ਜੀ। ਜੀ।
ਬਾਕੀ ਹਜੇ ਸਾਡਾ ਸਮਾਨ ਉੱਧਰ ਸੀਗਾ। ਤਕਰੀਬਨ ਸਾਢੇ ਤਿੰਨ ਸਮਥਿੰਗ ਐਦਾਂ ਸੋਨਾ ਹੈਗਾ ਸੀਗਾ ਜੀ, ਸਾਢੇ ਕੁ ਤਿੰਨ ਉਹ ਬਾਲੀਆਂ ਸੀ ਤੇ ਇੱਕ ਚੈਨ ਸੀ।
ਕੀ ਕੀ ਚੀਜ਼ਾਂ ਸੀਗੀਆਂ ਸੋਨੇ ਦੇ ਵਿੱਚ? ਚੈਨ ਸੀਗੀ।
ਹਾਂਜੀ
ਰਾਸ਼ੀ ਜਿਹੜੀ ਇੱਕ ਲੱਖ ਵੀਹ ਹਜ਼ਾਰ ਦੇ ਨੀਅਰ ਅਬਾਊਟ ਸਮਥਿੰਗ ਹੈ।
ਹਾਂ, ਰਾਸ਼ੀ ਇੱਕ ਲੱਖ ਵੀਹ ਹਜ਼ਾਰ ਰੁਪਇਆ ਜੀ।
ਠੀਕ। ਪੂਰਨ ਜੀ, ਕੀ ਕਹੋਗੇ, ਬੀਤੀ ਰਾਤ ਚੋਰੀ ਹੋਈ ਹੈ ਤੇ ਸਾਢੇ ਕੁ ਤਿੰਨ ਤੋਲੇ ਸੋਨਾ ਕਹਿ ਰਹੇ ਨੇ, ਇੱਕ ਲੱਖ ਦਸ ਕੁ ਹਜ਼ਾਰ ਬਾਰਾਂ ਹਜ਼ਾਰ ਰੁਪਏ ਜਿਹੜੀ ਸਮਥਿੰਗ ਨਗਦੀ ਵੀ ਲੈ ਗਏ, ਔਰ ਤੁਸੀਂ ਪਹੁੰਚੇ ਹੋ ਹੁਣ।
ਅਸੀਂ ਇਸ ਤਰ੍ਹਾਂ ਜੀ, ਸਾਡੇ ਅਸ਼ਵਨੀ ਸਿੰਗਲਾ ਜੀ ਨੇ, ਪ੍ਰਧਾਨ ਸ਼ਿਵ ਸੈਨਾ ਦੇ ਸਮਾਣੇ ਦੇ ਰਹਿਣ ਵਾਲੇ ਆ। ਇਹਨਾਂ ਨੇ ਇੱਥੇ ਢਿੱਲੋਂ ਕਲੋਨੀ ਵਿੱਚੋਂ ਕੋਈ ਮਕਾਨ ਲਿਆ, ਆਪਣਾ ਮੁੱਲ ਲਿਆ ਮਹੀਨਾ ਡੇਢ ਪਹਿਲਾਂ।
ਹੂੰ ਹੂੰ
ਉਹਦੇ 'ਚ ਇਹ ਕਹਿ ਰਹੇ, ਇਹਨਾਂ ਦੇ ਦੱਸਣ ਮੁਤਾਬਕ ਹੀ ਸਮਾਨ ਸ਼ਿਫਟ ਕਰ ਰਹੇ ਸੀ ਅਤੇ ਰਾਤ ਅਸੀਂ ਲੋਕ ਲੂਕ ਲਾ ਕੇ ਚਲੇ ਗਏ।
ਹੂੰ
ਕੁਛ ਇੱਥੇ ਨਕਦੀ ਵਗੈਰਾ ਵੀ ਇਹਨਾਂ ਦੇ ਕੋਲ ਸੋਨਾ ਪਿਆ ਸੀ।
ਹੂੰ
ਜਦੋਂ ਸਵੇਰੇ ਸਾਢੇ ਅੱਠ ਵਜੇ ਇੱਥੇ ਆਏ ਨੇ, ਇਹਨਾਂ ਦੇਖਿਆ ਵੀ ਘਰ ਦਾ ਜਿਹੜਾ ਕੋਠੀ ਦਾ ਜਿਹੜਾ ਮੇਨ ਦਰਵਾਜ਼ਾ ਬਾਹਰਲਾ ਤਾਂ ਲੱਗਾ ਹੋਇਆ ਸੀ ਅਤੇ ਜਿਹੜਾ ਮੇਨ ਦਰਵਾਜ਼ਾ ਅੰਦਰ ਗੈਲਰੀ ਵਾਲਾ ਸੀ, ਉਹਦਾ ਲੋਕ ਤੋੜ ਕੇ ਅਣਪਛਾਤੇ ਅੰਦਰ ਚੋਰ ਦਾਖਲ ਹੋਏ ਨੇ ਤੇ ਅੰਦਰ ਸਾਰੀ ਜਿੰਨੀ ਵੀ ਕੋਠੀ ਸੀ ਫੋਲਾ ਫਰਾਲੀ ਕਰੀ ਹੋਈ ਹੈ।
ਹੂੰ ਹੂੰ ਹੂੰ
ਤੇ ਇਹਨਾਂ ਨੇ ਸਾਨੂੰ ਸਾਢੇ ਕੁ ਨੌ, ਪੌਣੇ ਕੁ ਦਸ ਵਜੇ ਥਾਣੇ ਤਲਾਹ ਦਿੱਤੀ ਹੈ।
ਜੀ।
ਤਲਾਹ ਦਿੰਦਾ ਸਾਰ ਅਸੀਂ ਤੁਰੰਤ ਮੌਕੇ 'ਤੇ ਆਏ ਹਾਂ ਤੇ ਅਸੀਂ ਜਾਇਜ਼ਾ ਲਿਆ।
ਹੂੰ
ਇਹਨਾਂ ਦੇ ਕਹਿਣ ਮੁਤਾਬਿਕ ਸਾਡਾ ਇੱਕ ਲੱਖ ਵੀਹ ਹਜ਼ਾਰ ਨਗਦ ਹੈ, ਕੋਈ ਸਾਢੇ ਕੁ ਤਿੰਨ ਤੋਲੇ ਸਾਡਾ ਗੋਲਡ ਹੈ।
ਹੂੰ
ਤੇ ਬਾਕੀ ਅਸੀਂ ਉਹ ਫਿੰਗਰਪ੍ਰਿੰਟ ਟੀਮ ਨੂੰ ਕੰਟਰੋਲ ਰੂਮ 'ਤੇ ਮੈਸੇਜ ਕਰਤਾ, ਉਹ ਮੌਕੇ 'ਤੇ ਆ ਰਹੇ ਨੇ।
ਲੱਗਦਾ ਵੀ ਕੋਈ ਉਂਝ ਤਾਂ ਨਹੀਂ ਕੋਈ ਕੋਈ ਭੇਤੀ ਬੰਦੇ ਦਾ ਕੰਮ ਲੱਗਦਾ ਜੀ ਇਹ?
ਉਹ ਦੇਖਦੇ ਹਾਂ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖਦੇ ਹਾਂ, ਅੱਗੇ ਤਫਤੀਸ਼ ਕਰਦੇ ਹਾਂ ਵੀ ਕਿ ਕਿਵੇਂ ਅੱਗੇ ਕਾਰਵਾਈ ਕਰਨੀ ਹੈ।
ਠੀਕ।